ਤੁਹਾਨੂੰ ਸਭ ਨੂੰ ਬਜਰੰਗੀ ਭਾਈਜਾਨ ਫਿਲਮ ਦਾ ਉਹ ਸੀਨ ਤਾਂ ਯਾਦ ਹੀ ਹੋਵੇਗਾ, ਜਦੋਂ ਸਲਮਾਨ ਖਾਨ ਨੂੰ ਬਚਾਉਣ ਲਈ Pakistan ਦੀ ਜਨਤਾ ਸੜਕਾਂ ਤੇ ਉਤਰ ਆਈ ਸੀ। ਠੀਕ ਅਜਿਹਾ ਹੀ ਨਜ਼ਾਰਾ ਵੇਖਣ ਨੂੰ ਮਿਲਿਆ ਭਾਰਤੀ ਹਵਾਈ ਫੌਜ ਦੇ ਵਿੰਗ ਕਮਾਂਡਰ ਅਭਿਨੰਦਨ ਲਈ, ਜਿੱਥੇ ਉਹਨਾਂ ਦੀ ਸਕੁਸ਼ਲ ਵਾਪਸੀ ਲਈ ਪਾਕਿਸਤਾਨੀ ਲੋਕ ਹੱਥਾਂ ਵਿੱਚ ਪੋਸਟਰਜ਼ ਲਈ ਸੜਕਾਂ ਤੇ ਉਤਰ ਆਏ। ਵੀਰਵਾਰ ਨੂੰ ਲਾਹੌਰ ਪ੍ਰੈਸ ਕਲੱਬ ਦੇ ਬਾਹਰ Pakistan ਦੇ ਲੋਕਾਂ ਨੇ ਸਰਕਾਰ ਤੋਂ ਅਭਿਨੰਦਨ ਨੂੰ ਸੁਰੱਖਿਅਤ ਭਾਰਤ ਨੂੰ ਵਾਪਸ ਕਰਨ ਦੀ ਮੰਗ ਕੀਤੀ। ਪਾਕਿਸਤਾਨੀ ਖੇਤਰ ਵਿੱਚ ਹਵਾਈ ਲੜਾਈ ਦੇ ਦੌਰਾਨ ਬੁੱਧਵਾਰ ਨੂੰ ਮਿਗ ਡਿੱਗਣ ਤੋਂ ਬਾਅਦ ਵਿੰਗ ਕਮਾਂਡਰ ਅਭਿਨੰਦਨ ਨੂੰ ਬੰਦੀ ਬਣਾ ਲਿਆ ਗਿਆ ਸੀ। ਪਾਇਲਟ ਨੇ ਪੈਰਾਸ਼ੂਟ ਤੋਂ ਉਤਰਨ ਤੋਂ ਬਾਅਦ ਕੁਝ ਨਾਅਰੇ ਲਗਾਏ ਸੀ ਤੇ ਪੁੱਛਿਆ ਸੀ ਕਿ ਇਹ ਭਾਰਤ ਵਿੱਚ ਕਿਹੜੀ ਜਗ੍ਹਾ ਹੈ, ਜਿਸ ਦੀ ਪਛਾਣ ਬਾਅਦ ਵਿੱਚ ਵਿੰਗ ਕਮਾਂਡਰ ਅਭਿਨੰਦਨ ਦੇ ਰੂਪ 'ਚ ਹੋਈ। ਉੱਥੇ ਮੌਜੂਦ ਲੋਕਾਂ ਨੇ ਬੜੀ ਚਲਾਕੀ ਨਾਲ ਨਾਅਰਿਆਂ ਨੂੰ ਦੁਹਰਾਇਆ ਤੇ ਵਿੰਗ ਕਮਾਂਡਰ ਦੇ ਭਰਮ ਦੀ ਸਥਿਤੀ ਨੂੰ ਕਾਇਮ ਵੀ ਰੱਖਿਆ। ਉੱਥੇ ਹੀ ਸੋਸ਼ਲ ਮੀਡੀਆ ਤੇ ਲੋਕਾਂ ਨੇ Say No To War ਦੇ ਪੋਸਟਰਜ਼ ਹੱਥ 'ਚ ਫੜੇ ਵਿੰਗ ਕਮਾਂਡਰ ਅਭਿਨੰਦਨ ਨੂੰ ਵਾਪਸ ਭੇਜਣ ਦੀ ਮੰਗ ਕੀਤੀ ਤੇ ਹਰ ਪਾਸਿਓਂ ਦਬਾਅ ਦੇ ਚਲਦੇ Imran khan ਨੇ ਪਾਕਿਸਤਾਨੀ ਸੰਸਦ 'ਚ ਬੀਤੇ ਦਿਨੀ ਪਾਇਲਟ ਨੂੰ ਰਿਹਾ ਕਰਨ ਦਾ ਐਲਾਨ ਕੀਤਾ ਸੀ। ਇਸ ਗੱਲ ਤੋਂ ਤਾਂ ਇਹੀ ਪਤਾ ਚੱਲਦਾ ਹੈ ਕਿ ਦੋਵੇਂ ਮੁਲਕਾਂ ਦੇ ਸਿਆਸਤਦਾਨ ਜੋ ਮਰਜ਼ੀ ਕਹਿ ਲੈਣ, ਪਰ ਜਨਤਾ ਜੰਗ ਨਹੀਂ ਚਾਹੁੰਦੀ, ਕਿਉਂਕਿ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ।
खाए कसम अब जंग नहीं होने पाए। तेरा भी वतन मेरा भी वतन, मेरा भी वतन तेरा भी वतन।
Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।